ਆਪਣੀ OPD ਵਿੱਚ ਵੀ ਮੈਂ ਅੱਜਕੱਲ੍ਹ ਦੇਖ ਰਹੀ ਹਾਂ ਕਿ ਬੱਚਿਆਂ ਦੇ ਵਿੱਚ ਵੀ ਫੈਟੀ ਲਿਵਰ, ਇਨਡਾਈਜੈਸ਼ਨ ਤੇ ਕਬਜ਼ ਵਰਗੀਆਂ ਪ੍ਰੋਬਲਮਸ ਵੱਧਦੀਆਂ ਜਾ ਰਹੀਆਂ ਨੇ। ਇਸ ਦੇ ਕੁਝ ਮੇਜਰ ਰੀਜ਼ਨਸ ਨੇ, ਜਿਵੇਂ ਕਿ ਬੱਚਿਆਂ ਦਾ ਇਨਐਕਟਿਵ ਰਹਿਣਾ, ਸਾਰਾ ਦਿਨ ਘਰ 'ਚ ਬੈਠ ਕੇ ਟੀਵੀ ਜਾਂ ਮੋਬਾਈਲ ਦੇਖਦੇ ਰਹਿਣਾ, fast food, cold drinks, sugary products ਜਾਂ ਫਿਰ ਪੈਕੇਜਡ ਆਈਟਮਸ, ਐਦਾਂ ਦਾ ਖਾਣਾ ਪੀਣਾ ਵੀ ਬੱਚਿਆਂ ਦਾ ਵੱਧ ਰਿਹਾ ਹੈ। ਬੱਚਿਆਂ ਦੇ ਵਿੱਚ ਸਟ੍ਰੈਸ ਦਾ ਰਹਿਣਾ ਜਾਂ ਫਿਰ ਖਾਣ ਪੀਣ ਵਾਲੀਆਂ ਜਿਹੜੀਆਂ ਚੀਜ਼ਾਂ ਨੇ, ਉਹਨਾਂ ਦੇ ਵਿੱਚ ਮਿਲਾਵਟ ਵੀ ਅੱਗੇ ਨਾਲੋਂ ਜ਼ਿਆਦਾ ਵੱਧ ਰਹੀ ਹੈ। ਬੱਚਿਆਂ ਨੂੰ ਥੋੜ੍ਹਾ ਜਿਹਾ ਵੀ ਕੋਈ ਹੈਲਥ ਇਸ਼ੂ ਹੁੰਦਾ ਹੈ ਤਾਂ ਐਂਟੀਬਾਇਓਟਿਕ ਦਾ ਯੂਜ਼ ਵੀ ਜ਼ਿਆਦਾ ਵੱਧ ਰਿਹਾ ਹੈ, ਜਿਸ ਨਾਲ ਕਿ ਬੱਚਿਆਂ ਦੇ ਡਾਈਜੈਸ਼ਨ ਤੇ ਲੀਵਰ ਤੇ ਬੁਰਾ ਅਸਰ ਆ ਰਿਹਾ ਹੈ। ਦੇਖਿਆ ਗਿਆ ਹੈ ਕਿ ਛੋਟੇ-ਛੋਟੇ ਬੱਚਿਆਂ ਦੇ ਵੀ ਬਲੱਡ ਟੈਸਟ ਕਰਵਾਓ ਤਾਂ ਉਹਨਾਂ ਦੀ ਲੀਵਰ ਰਿਪੋਰਟਸ ਖਰਾਬ ਆ ਰਹੀਆਂ ਨੇ। ਆਪਣੇ ਬੱਚਿਆਂ ਦੀ ਡਾਈਜੈਸ਼ਨ ਨੂੰ ਇੰਪਰੂਵ ਕਰਨ ਲਈ ਤੇ ਲੀਵਰ ਹੈਲਥ ਨੂੰ ਵਧੀਆ ਬਣਾਉਣ ਲਈ ਤੁਸੀਂ ਆਯੁਰਵੈਦਿਕ ਡਾਕਟਰ ਨੂੰ ਵੀ ਕੰਸਲਟ ਕਰ ਸਕਦੇ ਹੋ। ਆਯੁਰਵੈਦਿਕ ਡਾਕਟਰਸ ਅਕਸਰ ਕਲਾਸੀਕਲ ਆਯੁਰਵੈਦਿਕ ਹਰਬਲ ਕੰਬੀਨੇਸ਼ਨਸ ਦਾ ਯੂਜ਼ ਕਰਦੇ ਨੇ, ਜਿਵੇਂ ਕਿ ਗਿਲੋਏ, ਐਲੋਵੇਰਾ, ਆਂਵਲਾ, ਭ੍ਰਿੰਗਰਾਜ ਪਾਊਡਰ ਜਾਂ ਫਿਰ ਭ੍ਰਿੰਗਰਾਜ ਆਸਵ, ਜੋ ਕਿ ਇੱਕ ਲਿਕੁਇਡ ਫਾਰਮ ਦੇ ਵਿੱਚ ਹੁੰਦਾ ਹੈ, ਬੱਚਿਆਂ ਨੂੰ ਦਿੱਤਾ ਜਾਂਦਾ ਹੈ, ਜੋ ਕਿ ਲੀਵਰ ਹੈਲਥ ਨੂੰ ਤਾਂ ਇੰਪਰੂਵ ਕਰਦਾ ਹੀ ਹੈ, ਨਾਲ ਨਾਲ ਬੱਚਿਆਂ ਦੀ ਓਵਰਆਲ ਹੈਲਥ ਵੀ ਅੱਛੀ ਹੁੰਦੀ ਹੈ। ਬੱਚਿਆਂ ਦੇ ਫੇਸ ਤੇ ਗਲੋ ਆਂਦਾ ਹੈ, ਭੁੱਖ ਸਹੀ ਲੱਗਦੀ ਹੈ ਤੇ ਬੱਚੇ ਵੱਧਦੇ ਫੁੱਲਦੇ ਨੇ। ਇਸ ਤਰ੍ਹਾਂ ਦੀ ਹੋਰ ਹੈਲਥ ਇਨਫੋਰਮੇਸ਼ਨ ਲਈ ਸਾਨੂੰ ਜ਼ਰੂਰ ਫੋਲੋ ਕਰੋ ਤੇ ਜੇ ਤੁਸੀਂ ਆਪਣੇ ਕਿਸੇ ਵੀ ਹੈਲਥ ਇਸ਼ੂ ਲਈ ਮੈਡੀਸਨ ਮੰਗਵਾਉਣੀ ਹੈ ਤਾਂ ਸਾਨੂੰ ਉੱਪਰ ਦਿੱਤੇ ਨੰਬਰ ਤੇ ਸੰਪਰਕ ਕਰ ਸਕਦੇ ਹੋ।